ਸਰਨੀ ਆਵੈ, ਜਪੋ ਜੀ ਸਰਨੀ ਆਵੈ,
ਸਰਨੀ ਆਵੈ,
ਸਰਨੀ ਆਵੈ, ਸਰਨੀ ਆਵੈ, ਸਰਬ ਸੁਖ ਪਾਵੈ ਜੋ ਸਰਨੀ ਆਵੈ, ਸਰਬ ਸੁਖ ਪਾਵੈ ਜੋ ਸਰਨੀ ਆਵੈ। ਜਪੋ ਜੀ
ਸਰਨੀ ਆਵੈ, ਸਰਨੀ ਆਵੈ, ਸਰਨੀ ਆਵੈ, ਸਰਨੀ ਆਵੈ,
ਸਰਬ ਸੁਖ ਪਾਵੈ ਜੋ ਸਰਨੀ ਆਵੈ, ਸਰਬ ਸੁਖ ਪਾਵੈ ਜੋ ਸਰਨੀ ਆਵੈ। ਮਿਲ ਮੇਰੇ
ਪ੍ਰੀਤਮ ਪਿਆਰਿਆ,
ਮਿਲ ਮੇਰੇ
ਪ੍ਰੀਤਮ ਪਿਆਰਿਆ,
ਮਿਲ ਮੇਰੇ
ਪ੍ਰੀਤਮ ਪਿਆਰਿਆ, ਮਿਲ ਮੇਰੇ ਪ੍ਰੀਤਮ ਪਿਆਰਿਆ, ਸਰਨੀ ਆਵੈ, ਸਰਨੀ ਆਵੈ, ਸਰਨੀ ਆਵੈ, ਸਰਨੀ ਆਵੈ,
ਸਰਬ ਸੁਖ ਪਾਵੈ
ਜੋ ਸਰਨੀ ਆਵੈ, ਸਰਬ ਸੁਖ ਪਾਵੈ ਜੋ ਸਰਨੀ ਆਵੈ।
ਪੂਰ ਰਿਆ ਸਰਬਤ ਮੈਂ ਸੋ ਪੁਰਖ ਵਿਧਾਤਾ,
ਸੋ ਪੁਰਖ ਵਿਧਾਤਾ,
ਪੂਰ ਰਿਆ ਸਰਬਤ ਮੈਂ ਸੋ ਪੁਰਖ ਵਿਧਾਤਾ,
ਸੋ ਪੁਰਖ ਵਿਧਾਤਾ।
ਮਾਰਗ ਪ੍ਰਭ ਕਾ ਹਰ ਕੀਆ ਸੰਤਨ ਸੰਗ ਜਾਤਾ,
ਸੰਤਨ ਸੰਗ ਜਾਤਾ।
ਮਾਰਗ ਪ੍ਰਭ ਕਾ ਹਰ ਕੀਆ
ਮਾਰਗ ਪ੍ਰਭ ਕਾ ਹਰ ਕੀਆ ਸੰਤਨ ਸੰਗ ਜਾਤਾ। ਸਰਨੀ ਆਵੈ ਸਰਨੀ ਆਵੈ ਸਰਨੀ ਆਵੈ ਸਰਨੀ ਆਵੈ ਸਰਬ ਸੁਖ ਪਾਵੈ ਜੋ ਸਰਨੀ ਆਵੈ। ਸਰਬ ਸੁਖ ਪਾਵੈ ਜੋ ਸਰਨੀ ਆਵੈ।
ਸੰਤਨ ਸੰਗ ਜਾਤਾ ਪੁਰਖ ਬਿਧਾਤਾ, ਕਟ ਕਟ ਨਦਰ ਨਿਹਾਲਿਆ।
ਕਟ ਕਟ ਨਦਰ ਨਿਹਾਲਿਆ।
ਸੰਤਨ ਸੰਗ ਜਾਤਾ ਪੁਰਖ ਬਿਧਾਤਾ, ਕਟ ਕਟ ਨਦਰ ਨਿਹਾਲਿਆ।
ਕਟ ਕਟ ਨਦਰ ਨਿਹਾਲਿਆ।
ਜੋ ਸਰਨੀ ਆਵੈ ਸਰਬ ਸੁਖ ਪਾਵੈ।
ਸਰਨੀ ਆਵੈ ਸਰਬ ਸੁਖ ਪਾਵੈ।
ਜੋ ਸਰਨੀ ਆਵੈ ਸਰਬ ਸੁਖ ਪਾਵੈ, ਤਿਲ ਨਹੀਂ ਪੰਨੈ ਕਾਲਿਆ। ਸਰਨੀ ਆਵੈ ਸਰਨੀ ਆਵੈ ਸਰਨੀ ਆਵੈ ਸਰਨੀ ਆਵੈ
ਸਰਬ ਸੁਖ ਪਾਵੈ ਜੋ ਸਰਨੀ ਆਵੈ। ਸਰਬ ਸੁਖ ਪਾਵੈ ਜੋ ਸਰਨੀ ਆਵੈ।
ਹਰ ਗੁਣ ਨਿਤ ਗਾਇ ਸਹਿਜ ਸੁਭਾਇ, ਪ੍ਰੇਮ ਮਹਾਰਸ ਮਾਤਾ।
ਪ੍ਰੇਮ ਮਹਾਰਸ ਮਾਤਾ।
ਹਰ ਗੁਣ ਨਿਤ ਗਾਇ ਸਹਿਜ ਸੁਭਾਇ, ਪ੍ਰੇਮ ਮਹਾਰਸ ਮਾਤਾ।
ਪ੍ਰੇਮ ਮਹਾਰਸ ਮਾਤਾ।
ਨਾਨਕ ਦਾਸ ਤੇਰੀ ਸ਼ਰਨਾਈ, ਨਾਨਕ ਦਾਸ ਤੇਰੀ ਸ਼ਰਨਾਈ, ਪੂਰਨ ਪੁਰਖ ਬਿਧਾਤਾ। ਸਰਨੀ ਆਵੈ ਸਰਨੀ ਆਵੈ ਸਰਨੀ ਆਵੈ ਸਰਨੀ ਆਵੈ।
ਸਰਬ ਸੁਖ ਪਾਵੈ ਜੋ ਸਰਨੀ ਆਵੈ। ਸਰਬ ਸੁਖ ਪਾਵੈ ਜੋ ਸਰਨੀ ਆਵੈ।
ਮਿਲ ਮੇਰੇ ਪ੍ਰੀਤਮ ਪਿਆਰਿਆ,
ਮਿਲ ਮੇਰੇ ਪ੍ਰੀਤਮ ਪਿਆਰਿਆ।
ਮਿਲ ਮੇਰੇ ਪ੍ਰੀਤਮ ਪਿਆਰਿਆ, ਸਰਨੀ ਆਵੈ, ਸਰਨੀ ਆਵੈ, ਸਰਨੀ ਆਵੈ, ਸਰਨੀ ਆਵੈ।
ਸਰਬ ਸੁਖ ਪਾਵੈ ਜੋ ਸਰਨੀ ਆਵੈ। ਸਰਬ ਸੁਖ ਪਾਵੈ ਜੋ ਸਰਨੀ ਆਵੈ।
ਸਰਬ ਸੁਖ ਪਾਵੈ ਜੋ ਸਰਨੀ ਆਵੈ। ਸਰਬ ਸੁਖ ਪਾਵੈ ਜੋ ਸਰਨੀ ਆਵੈ। ਸਾਹਿਬਾਂ ਦੀ ਬਾਣੀ ਦਾ ਬਚਨ ਆਪ ਜੀ ਨੇ ਸਰਵਣ ਕੀਤਾ ਹੈ। ਜੋ ਪ੍ਰਭੂ ਦੀ ਸ਼ਰਨ ਆਉਂਦਾ ਹੈ, ਸਾਹਿਬ ਜੀ ਉਸ ਨੂੰ ਸਾਰੇ ਸੁੱਖ ਬਖਸ਼ਦੇ ਹਨ, ਮਨ ਦੇ ਸੁੱਖ ਵੀ ਬਖਸ਼ਦੇ ਹਨ ਤੇ ਸੰਸਾਰੀ ਸੁੱਖ ਵੀ ਬਖਸ਼ਦੇ ਹਨ। ਸਾਹਿਬ ਜੀ ਐਸੀ ਕਿਰਪਾ ਕਰਦੇ ਹਨ। ਤੇ ਗੁਰੂ ਦਾ ਸਿੱਖ ਜਿਸ ਦਾ ਨਾਂ ਹੈ ਭਾਈ ਸ਼ੀਹਾਂ, ਤੇ ਗੁਰੂ ਅੰਗਦ ਦੇਵ ਜੀ ਉਸ ਦੇ ਜੀਵਨ ਤੋਂ ਪ੍ਰਭਾਵਿਤ ਹੁੰਦੇ ਹਨ। ਤੇ ਸੱਚ ਹੈ, ਜਦੋਂ ਵੀ ਕੋਈ ਗੁਰੂ ਨਾਲ ਜੁੜਿਆ ਸਿੱਖ ਹੋਵੇ, ਉਸ ਦਾ ਜੀਵਨ ਇਸ ਤਰ੍ਹਾਂ ਦਾ ਹੋਵੇ, ਇੰਨੀ ਸਾਦਗੀ, ਇੰਨਾ ਪਿਆਰ, ਇੰਨਾ ਸਾਫ਼ ਮਨ ਹੋਵੇ ਕਿ ਕੋਈ ਵੀ ਦੇਖ ਕੇ ਪ੍ਰਭਾਵਿਤ ਹੋ ਜਾਵੇ ਤਾਂ ਕਵੇ ਮੈਂ ਇਸ ਵਰਗਾ ਬਣਨਾ ਹੈ। ਐਸਾ ਗੁਰੂ ਕਾ ਸਿੱਖ ਹੈ ਭਾਈ ਸ਼ੀਹਾਂ। ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਹੈ। ਤੇ ਬਾਬਾ ਲਹਿਣਾ ਜੀ ਜੋ ਕਿ ਬਹੁਤ ਪ੍ਰਭਾਵਿਤ ਹੁੰਦੇ ਹਨ ਕਿ ਇਹ ਕਿਸ ਤਰ੍ਹਾਂ ਦਾ ਗੁਰੂ ਦਾ ਪਿਆਰਾ ਹੈ ਜਿਸ ਦੇ ਮਨ ਵਿੱਚ ਇੰਨੀ ਸ਼ਾਂਤੀ ਹੈ, ਇੰਨਾ ਪਿਆਰ ਹੈ, ਇੰਨਾ ਸਿਦਕ ਹੈ। ਕਿਉਂਕਿ ਬਾਬਾ ਲਹਿਣਾ ਜੀ ਵੀ ਵੈਸ਼ਨੂ ਮਾਤਾ ਦੇ ਹਰ ਸਾਲ ਜਥਾ ਲੈ ਕੇ ਜਾਂਦੇ ਸਨ, ਕਿਉਂਕਿ ਉਹਨਾਂ ਦੇ ਪਿਤਾ ਜੀ ਵੀ ਉਹ ਜਥਾ ਲੈ ਕੇ ਜਾਂਦੇ ਸਨ। ਹਰ ਸਾਲ ਜਥਾ ਲੈ ਕੇ ਜਾਂਦੇ, ਪਰ ਮਨ ਵਿੱਚ ਜੋ ਟਿਕਾਓ ਚਾਹੀਦਾ ਸੀ ਉਹ ਟਿਕਾਓ ਨਹੀਂ ਮਿਲ ਰਿਹਾ ਸੀ, ਉਹ ਸ਼ਾਂਤੀ ਨਹੀਂ ਮਿਲ ਰਹੀ ਸੀ। ਤੇ ਜਦੋਂ ਸਿੱਖ ਦੇ ਜੀਵਨ ਵੱਲ ਦੇਖਿਆ ਤੇ ਅੱਜ ਕਹਿੰਦਾ ਦੇਖ ਕੇ ਆਉਣਾ ਇਸ ਦਾ ਘਰ ਕਿਸ ਤਰ੍ਹਾਂ ਚੱਲਦਾ ਹੈ।
ਤੇ ਬਾਬਾ ਲਹਿਣਾ ਜੀ ਵੀ ਪਿੱਛੇ ਪਿੱਛੇ ਭਾਈ ਸੀਹੇ ਦੇ ਘਰ ਵਿਖੇ ਚਲੇ ਜਾਂਦੇ ਹਨ ਕਿ ਕੀ ਦੇਖਦੇ ਹਨ, ਦਰਵਾਜ਼ੇ 'ਚ ਖਲੋ ਜਾਂਦੇ ਹਨ ਤੇ ਅੰਦਰੋਂ ਆਵਾਜ਼ ਆ ਰਹੀ ਹੈ। ਭਾਈ ਸੀਹੇ ਦੀ ਪਤਨੀ ਕਹਿ ਰਹੀ ਹੈ ਕਿ ਅੱਜ ਗੁਰੂ ਸਾਹਿਬ ਜੀ ਨੇ ਬਹੁਤ ਕਿਰਪਾ ਕੀਤੀ ਹੈ, ਆਪ ਜੀ ਨੂੰ ਕੰਮ ਵੀ ਮਿਲ ਗਿਆ ਤੇ ਸਾਨੂੰ ਪ੍ਰਸ਼ਾਦਾ ਪਾਣੀ ਵੀ ਮਿਲ ਗਿਆ। ਤੇ ਤਿੰਨ ਪ੍ਰਸ਼ਾਦੇ ਉਸ ਆਟੇ ਦੇ ਬਣਦੇ ਹਨ ਜੋ ਉਹਨਾਂ ਨੇ ਕਮਾਈ ਕੀਤੀ ਸੀ, ਨਾਲ ਕੁਛ ਦਾਲ ਵਗੈਰਾ ਹੋਵੇਗੀ। ਤਿੰਨ ਪ੍ਰਸ਼ਾਦੇ ਬਣਦੇ। ਤੇ ਕਹਿੰਦੀ ਭਾਈ ਸੀਹੇ ਦੀ ਘਰ ਵਾਲੀ ਕਹਿਣ ਲੱਗੀ ਕਿ ਮੈਂ ਤੇ ਘਰ ਵਿੱਚ ਰਹਿੰਦੀ ਹਾਂ, ਤੁਸੀਂ ਰੋਜ਼ਾਨਾ ਹੀ ਜਾਂਦੇ ਹੋ, ਕੰਮ ਵੀ ਲੱਭਦੇ ਹੋ, ਫਿਰ ਕੰਮ ਵੀ ਕਰਦੇ ਹੋ, ਤੁਹਾਨੂੰ ਜ਼ਿਆਦਾ ਜ਼ਰੂਰਤ ਪੈਂਦੀ ਹੈ, ਤੇ ਆ ਲਓ ਤੁਸੀਂ ਦੋ ਪ੍ਰਸ਼ਾਦੇ ਛਕ ਲਓ ਤੇ ਮੈਂ ਇੱਕ ਪ੍ਰਸ਼ਾਦਾ ਛਕ ਲੈਂਦੀ ਹਾਂ। ਇਸ ਤਰ੍ਹਾਂ ਆਪਸ ਵਿੱਚ ਗੱਲਾਂ ਕਰ ਰਹੇ ਹਨ। ਤੇ ਭਾਈ ਸੀਹਾਂ ਜੀ ਕਹਿੰਦੇ ਹਨ, ਨਹੀਂ ਤੂੰ ਦੋ ਪ੍ਰਸ਼ਾਦੇ ਛਕ, ਤੈਨੂੰ ਜ਼ਿਆਦਾ ਜ਼ਰੂਰਤ ਹੈ। ਤੇ ਬਾਬਾ ਲਹਿਣਾ ਜੀ ਜੋ ਕਿ ਦੇਖ ਦੇਖ ਕੇ ਅਚਰਜ ਹੋ ਰਹੇ ਹਨ ਕਿ ਇਹ ਕਿਸ ਤਰ੍ਹਾਂ ਦਾ ਘਰ ਹੈ। ਤੇ ਸੱਚ ਹੈ, ਘਰ ਬਣਦਾ ਹੀ ਇਸ ਤਰ੍ਹਾਂ ਹੈ, ਸਤ ਸੰਤੋਖ, ਸਬਰ ਨਾਲ, ਪਿਆਰ ਨਾਲ, ਪਤੀ ਪਤਨੀ ਵਿੱਚ ਇੰਨਾ ਪਿਆਰ ਹੋਵੇ ਤੇ ਫਿਰ ਘਰ ਸਵਰਗ ਬਣ ਜਾ ਵਰਗਾ ਬਣ ਜਾਂਦਾ ਹੈ, ਭਾਵੇਂ ਗਰੀਬੀ ਹੋਵੇ ਭਾਵੇਂ ਅਮੀਰੀ ਹੋਵੇ। ਆਪਸ ਵਿੱਚ ਬੋਲਣ ਦਾ ਸਤਿਕਾਰ ਇੰਨਾ ਹੋਵੇ, ਆਪਸ ਵਿੱਚ ਪਿਆਰ ਇੰਨਾ ਹੋਵੇ, ਜਿਹੜਾ ਦੇਖੇ ਕਹੇ ਕਿ ਅਸੀਂ ਇਸ ਤਰ੍ਹਾਂ ਦੇ ਬਣਨਾ ਹੈ। ਤੇ ਬਾਬਾ ਲਹਿਣਾ ਜੀ ਬਹੁਤ ਪ੍ਰਭਾਵਿਤ ਹੋ ਰਹੇ ਹਨ। ਉਧਰੋਂ ਪ੍ਰਸ਼ਾਦਾ ਜੇ ਛਕਣ ਹੀ ਲੱਗੇ ਸਨ ਕਿ ਕੋਈ ਗੁਰੂ ਦਾ ਪਿਆਰਾ ਮਹਾਂਪੁਰਸ਼ ਆ ਗਿਆ ਉਹਨਾਂ ਦੇ ਦਰ ਤੇ, ਤੇ ਕਹਿਣ ਲੱਗਿਆ ਮੈਨੂੰ ਬਹੁਤ ਭੁੱਖ ਲੱਗੀ ਹੈ, ਜੇ ਆਪ ਕੋਲ ਹੋਵੇ ਤਾਂ ਮੈਨੂੰ ਪ੍ਰਸ਼ਾਦਾ ਛਕਾਓ, ਜੇ ਲੰਗਰ ਹੋਵੇ ਤਾਂ। ਤੇ ਕਹਿਣ ਲੱਗੇ ਆਓ ਜੀ, ਸ਼ੁਕਰ ਹੈ ਤੁਹਾਨੂੰ ਪ੍ਰਮਾਤਮਾ ਨੇ ਸਾਡੇ ਦਰ ਤੇ ਭੇਜਿਆ ਹੈ, ਉਸ ਪ੍ਰਮਾਤਮਾ ਦਾ ਬਹੁਤ ਸ਼ੁਕਰ ਹੈ। ਤੇ ਕਹਿੰਦੇ ਉਹ ਪ੍ਰਸ਼ਾਦਾ, ਇੱਕ ਪ੍ਰਸ਼ਾਦਾ ਪਹਿਲਾਂ ਉਹਦੇ ਅੱਗੇ ਰੱਖਿਆ ਤੇ ਉਹ ਜੋ ਸਾਧੂ ਸਨ, ਮਹਾਂਪੁਰਸ਼ ਸਨ, ਉਹ ਵੀ ਤਾੜ ਗਏ ਕਿ ਲੱਗਦਾ ਇਹਨਾਂ ਕੋਲ ਹੈ ਨਹੀਂ ਇੰਨਾ ਪ੍ਰਸ਼ਾਦਾ ਪਾਣੀ। ਤੇ ਕਹਿਣ ਲੱਗੇ ਨਹੀਂ ਮੈਂ ਇੱਕ ਹੀ ਛਕਾਂਗਾ। ਪਰ ਉਹਨਾਂ ਦੇ ਕਹਿੰਦੇ ਕਹਿੰਦੇ ਵੀ ਭਾਈ ਸਿੰਘ ਜੀ ਨੇ ਦੂਸਰਾ ਪ੍ਰਸ਼ਾਦਾ ਵੀ ਉਹਨਾਂ ਦੀ ਥਾਲੀ ਵਿੱਚ ਰੱਖ ਦਿੱਤਾ। ਤੇ ਉਹ ਸਾਧੂ ਦੋ ਪ੍ਰਸ਼ਾਦੇ ਛਕ ਕੇ ਮਹਾਂਪੁਰਸ਼ ਅਸੀਸਾਂ ਦਿੰਦੇ ਹੋਏ ਰਵਾਨਾ ਹੋ ਗਏ। ਤੇ ਬਾਅਦ ਜੋ ਇੱਕ ਪ੍ਰਸ਼ਾਦਾ ਬਚਿਆ ਉਸ ਨੂੰ ਅੱਧਾ ਅੱਧਾ ਕਰਕੇ ਦੋਵੇਂ ਜੀ ਭਾਈ ਸੀਹਾਂ ਜੀ ਤੇ ਉਹਨਾਂ ਦੀ ਘਰ ਵਾਲੀ ਛਕਦੇ ਹਨ। ਇੱਕ ਵਾਰ ਬੋਲੋ ਜੀ ਸਤਨਾਮ ਸ਼੍ਰੀ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ।
ਐਸੇ ਗੁਰੂ ਕੇ ਸਿੱਖ ਅੱਧਾ ਅੱਧਾ ਪ੍ਰਸ਼ਾਦਾ ਛਕ ਕੇ ਤੇ ਸਾਹਿਬ ਜੀ ਦਾ ਸ਼ੁਕਰਾਨੇ ਵਜੋਂ ਅਰਦਾਸ ਕਰਦੇ ਹਨ, ਐ ਸਤਿਗੁਰੂ, ਐ ਗੁਰੂ ਨਾਨਕ ਪਾਤਸ਼ਾਹ ਜੀ, ਆਪ ਜੀ ਨੇ ਅੱਜ ਬਹੁਤ ਕਿਰਪਾ ਕੀਤੀ ਹੈ ਕਿ ਸਾਨੂੰ ਅੱਜ ਕਿਰਤ ਵੀ ਮਿਲ ਗਈ, ਨਾਮ ਜਪਣਾ ਵੀ ਮਿਲ ਗਿਆ ਤੇ ਵੰਡ ਛਕਣਾ ਵੀ ਮਿਲ ਗਿਆ।
ਤੇ ਬਾਬਾ ਲਹਿਣਾ ਜੀ ਉਹਨਾਂ ਦੇ ਜੀਵਨ ਵੱਲ ਦੇਖ ਕੇ ਇੰਨੇ ਬੇਹਬਲ ਹੋਏ, ਆਣ ਕੇ ਭਾਈ ਸੀਹੇ ਦੇ ਚਰਨ ਫੜ ਲਏ। ਕਹਿਣ ਲੱਗੇ, ਮੈਂ ਵੀ ਤੇਰੇ ਵਰਗਾ ਬਣਨਾ ਚਾਹੁੰਦਾ ਹਾਂ, ਤੇਰੇ ਵਰਗਾ ਸਿਦਕਵਾਨ, ਤੇਰੇ ਵਰਗਾ ਭਰੋਸੇ ਵਾਲਾ। ਕਿੰਨਾ ਤੇਰਾ ਗੁਰੂ ਚੰਗਾ ਹੈ ਜਿਸ ਨੇ ਤੇਰੇ ਤੇ ਇੰਨੀ ਕਿਰਪਾ ਕੀਤੀ ਹੈ, ਮੈਨੂੰ ਵੀ ਗੁਰੂ ਮਿਲਾ। ਤੇ ਕਹਿੰਦੇ ਇਸੇ ਤਰ੍ਹਾਂ ਹੀ ਉਸ ਦੇ ਜੀਵਨ ਤੋਂ ਪ੍ਰਭਾਵਿਤ ਹੋਏ, ਗੁਰੂ ਨਾਨਕ ਸਾਹਿਬ ਦੀ ਮਹਿਮਾ ਸੁਣੀ। ਤੇ ਫਿਰ ਇੱਕ ਹੋਰ ਸਿੱਖ ਸਨ ਭਾਈ ਜੋਧ ਜੀ, ਜੋ ਕਿ ਉਹ ਵੀ ਖਡੂਰ ਵਿੱਚ ਰਹਿੰਦੇ ਸਨ। ਤਾਂ ਇੱਕ ਦਿਨ ਕਹਿੰਦੇ ਬਾਬਾ ਲਹਿਣਾ ਜੀ ਆਪਣੀ ਦੁਕਾਨ ਤੇ ਬੈਠੇ ਸਨ ਤੇ ਉਹ ਦੁਕਾਨ ਦੇ ਅੱਗੇ ਅੱਗੇ ਗਾਉਂਦੇ ਜਾ ਰਹੇ ਹਨ ਆਸਾ ਦੀ ਵਾਰ ਦਾ ਸ਼ਬਦ। ਤੇ ਮਨ ਨੂੰ ਇੰਨੀ ਖਿੱਚ ਪਈ, ਬਾਬਾ ਲਹਿਣਾ ਜੀ ਨੇ ਉਸ ਨੂੰ ਆਵਾਜ਼ ਮਾਰੀ ਤੇ ਕਿਹਾ, ਇਹ ਕੀ ਪੜ੍ਹਦਾ ਪਿਆ ਹੈ? ਤੇ ਭਾਈ ਜੋਧ ਜੀ ਜੋ ਕਿ ਗੁਰੂ ਕੇ ਪਿਆਰੇ ਸਿੱਖ ਸਨ ਗੁਰੂ ਨਾਨਕ ਸਾਹਿਬ ਜੀ ਦੇ, ਉਹ ਕਹਿਣ ਲੱਗੇ, ਇਹ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ। ਤੇ ਕਹਿੰਦੇ ਇਹ ਬਾਣੀ ਸੁਣ ਕੇ ਮੈਨੂੰ ਬਹੁਤ ਸ਼ਾਂਤੀ ਆਈ ਹੈ, ਕਿਰਪਾ ਕਰ ਮੈਨੂੰ ਵੀ ਉਹ ਗੁਰੂ ਮਿਲਾ। ਤੇ ਇਸੇ ਤਰ੍ਹਾਂ ਉਹਨਾਂ ਦੇ ਮਨ ਵਿੱਚ ਭਾਈ ਲਹਿਣਾ ਜੀ ਦੇ ਗੁਰਸਿੱਖਾਂ ਪਾਸੋਂ ਸੁਣ ਕੇ ਉਹ ਭਾਵਨਾ ਬਣੀ, ਉਹ ਪਿਆਰ ਬਣਿਆ ਕਿ ਇਸ ਤਰ੍ਹਾਂ ਦਾ ਮੇਰਾ ਵੀ ਜੀਵਨ ਹੋਣਾ ਚਾਹੀਦਾ ਹੈ। ਤੇ ਹੁਣ ਗੁਰੂ ਨਾਨਕ ਸਾਹਿਬ ਜੀ ਦਾ ਪਤਾ ਲੈ ਕੇ ਉਹਨਾਂ ਕੋਲ ਤੁਰੇ ਜਾਂਦੇ ਹਨ। ਤੇ ਕਹਿੰਦੇ ਜਦੋਂ ਉਹਨਾਂ ਦੇ ਪਿੰਡ ਪਹੁੰਚੇ, ਗੁਰੂ ਨਾਨਕ ਸਾਹਿਬ ਜੀ ਜਿੱਥੇ ਰਹਿੰਦੇ ਸਨ ਕਰਤਾਰਪੁਰ ਕਰਤਾਰਪੁਰ ਵਿਖੇ, ਤੇ ਕਹਿੰਦੇ ਕੋਈ ਉਹਨਾਂ ਨੂੰ ਰਾਹੀ ਦਿਖਿਆ, ਉਸ ਕੋਲੋਂ ਪਤਾ ਪੁੱਛਦੇ ਹਨ ਕਿ ਆ ਮੈਂ ਇਹਨਾਂ ਕੋਲ ਜਾਣਾ ਹੈ ਗੁਰੂ ਨਾਨਕ ਸਾਹਿਬ ਕੋਲੋਂ, ਇਹਨਾਂ ਦਾ ਆਸ਼ਰਮ ਕਿੱਥੇ ਹੈ, ਇਹਨਾਂ ਦੀ ਧਰਮਸ਼ਾਲਾ ਕਿੱਥੇ ਹੈ। ਤੇ ਕੁਦਰਤਨ ਉਹ ਗੁਰੂ ਨਾਨਕ ਸਾਹਿਬ ਜੀ ਨੂੰ ਹੀ ਪੁੱਛ ਰਹੇ ਹਨ। ਤੇ ਗੁਰੂ ਨਾਨਕ ਸਾਹਿਬ ਜੀ ਉਹਨਾਂ ਦੀ ਘੋੜੇ ਦੀ ਲਗਾਮ ਫੜਦੇ ਹਨ ਤੇ ਬਾਬਾ ਲਹਿਣਾ ਜੀ ਘੋੜੇ ਤੇ ਸਵਾਰ ਹਨ ਤੇ ਉਹ ਉਹਨਾਂ ਨੂੰ ਲੈ ਕੇ ਲਗਾਮ ਫੜ ਕੇ ਆਪਣੇ ਘਰ ਨੂੰ ਲਈ ਜਾਂਦੇ ਹਨ। ਆਓ ਕੈਸਾ ਸਮਾਂ ਹੋਵੇਗਾ ਉਹ ਜਦੋਂ ਗੁਰੂ ਨਾਨਕ ਸਾਹਿਬ ਜੀ ਬਾਬੇ ਲਹਿਣੇ ਦੀ ਘੋੜੇ ਦੀ ਲਗਾਮ ਫੜ ਕੇ ਉਹਨਾਂ ਨੂੰ ਲਿਜਾ ਰਹੇ ਹਨ। ਤੇ ਫਿਰ ਘਰ ਜਾ ਕੇ ਜਦੋਂ ਹੱਥ ਮੂੰਹ ਧੋ ਕੇ ਗੁਰੂ ਨਾਨਕ ਸਾਹਿਬ ਜੀ ਆਪਣੇ ਆਸਣ ਤੇ ਬੈਠੇ ਤੇ ਬਾਬਾ ਲਹਿਣਾ ਜੀ ਦੇਖ ਕੇ ਹੈਰਾਨ ਹਨ ਕਿ ਇਹ ਕੈਸਾ ਗੁਰੂ ਹੈ ਜਿਹੜਾ ਆਮ ਬੰਦਿਆਂ ਵਾਂਗ ਦਿਖਦਾ ਹੈ, ਆਮ ਇਨਸਾਨਾਂ ਵਾਂਗ ਦਿਖਦਾ ਹੈ। ਕਿੰਨੇ ਇਸ ਦੀ ਜੀਵਨ ਤੇ ਕਿਰਪਾ ਹੈ, ਕਿੰਨੀ ਸਾਦਗੀ ਹੈ, ਤੇ ਕੁਰਬਾਨ ਜਾਂਦੇ ਹਨ, ਬਲਿਹਾਰ ਜਾਂਦੇ ਹਨ। ਆਓ ਅਸੀਂ ਵੀ ਗੁਰੂ ਦਾ ਸ਼ਬਦ ਪੜ੍ਹੀਏ, ਕੁਰਬਾਨ ਜਾਏ ਉਸ ਵੇਲਾ ਸੁਹਾਵੀ ਜਿਤ ਤੁਮਰੇ ਦੁਆਰੇ ਆਇਆ। ਆਪਾਂ ਵੀ ਅੱਜ ਗੁਰੂ ਗ੍ਰੰਥ ਸਾਹਿਬ ਜੀ ਤੋਂ ਕੁਰਬਾਨ ਜਾਈਏ, ਜਿਨ੍ਹਾਂ ਦੀ ਕਿਰਪਾ ਨਾਲ ਅਸੀਂ ਜੁੜ ਬੈਠੇ ਹਾਂ। ਆਓ ਸਭ ਸੰਗਤ ਨੂੰ ਬੇਨਤੀ ਹੈ, ਸਾਰਿਆਂ ਨੇ ਮਿਲ ਕੇ ਹਾਜ਼ਰੀ ਗੁਰਸ਼ਬਦ ਨਾਲ ਲਗਵਾਉਣੀ ਹੈ।